ਸਰ, ਕੀ ਕਹਿਣਾ ਚਾਹੁੰਦੇ ਹੋ, ਜੋ ਇਲੈਕਸ਼ਨ ਹੋ ਰਿਹਾ, ਕਿੰਨੀ ਕੁ ਵੋਟ ਪੋਲ ਹੋ ਗਈ ਤੇ ਕਿੰਨੀ ਰਹਿ ਗਈ?
ਪਹਿਲਾਂ ਤਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਬੁਲਾਉਣੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਸਾਡਾ ਪਿੰਡ ਬੂੜਾ ਗੁੱਜਰ 'ਚ ਹੋ ਰਿਹਾ ਜੀ ਸ਼ਾਂਤਮਈ ਤਰੀਕੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ ਹੈ ਜੀ, ਜੋ ਕਿ ਪੋਲਿੰਗ ਹੁਣ ਤਾਈਂ 30% ਹੋ ਗਈ ਹੋਣੀ ਹੈ। ਉਮੀਦ ਹੈ ਵੀ 60% ਪੋਲਿੰਗ ਹੋ ਜਾਊਗੀ। ਸ਼ਾਂਤਮਈ ਤਰੀਕੇ ਨਾਲ ਵੋਟਾਂ ਪੈ ਰਹੀਆਂ। ਲੋਕਾਂ ਦਾ ਰੁਝਾਨ ਹੈਗਾ ਸਰਕਾਰ ਵੱਲ ਵੀ ਸਰਕਾਰ ਦਾ ਸਾਲ ਸਵਾ ਸਾਲ ਰਹਿੰਦਾ ਹੈ। ਲੋਕਾਂ ਨੂੰ ਰੁਝਾਨ ਹੈ ਵੀ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਗਰੀਬਾਂ ਦੇ ਕੰਮ ਜਾਂ ਕੋਈ ਵੱਡੇ ਕੰਮ ਹੋਣ ਵਾਲੇ ਆ, ਗਰਾਊਂਡ ਦਾ ਕੰਮ ਜਾਂ ਹੋਰ ਸਾਰੇ ਕੰਮ ਵਿਸ਼ਵਾਸ ਦਵਾਇਆ ਹੋਇਆ ਕੰਮ ਹੋਣਗੇ।
ਜੋ ਵੋਟਰ ਘਰੇ ਬੈਠੇ ਆ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ?
ਜੋ ਵੋਟਰ ਘਰੇ ਬੈਠੇ ਆ ਜੀ, ਉਹ ਵੀ ਬਸ ਕੁਝ ਮਰੀਜ਼ ਆ ਜਾਂ ਕੋਈ ਹੋਰ ਹੈ, ਵੈਸੇ ਆਈ ਜਾਂਦੇ ਆ, ਕੋਈ ਐਡੀ ਦਿੱਕਤ ਨਹੀਂ, ਆ ਰਹੇ, ਸਭ ਆ ਰਹੇ ਵੋਟਾਂ ਪਾਉਣ।
ਸਰ, ਕੀ ਕਹਿਣਾ ਚਾਹੁੰਦੇ ਹੋ, ਜੋ ਵੋਟਾਂ ਦੀ ਮਤਲਬ ਕਿ ਹੋ ਰਹੀ ਹੈ, ਚੋਣ ਹੋ ਰਹੀ ਹੈ ਵੋਟਾਂ ਦੀ, ਤੇ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿੰਨੀ ਵੋਟ?
ਤਕਰੀਬਨ 600 ਦੇ ਕਰੀਬ ਵੋਟ ਹੁਣ ਪੋਲ ਹੋਈ ਹੈ ਅਜੇ ਤੱਕ ਤੇ 1600 ਵੋਟ ਆ ਟੋਟਲ। 35% ਅੰਦਾਜ਼ਾ ਵੋਟ ਚੱਲ ਗਈ ਹੈ ਤੇ ਬਾਕੀ ਜੇ ਵੋਟ ਪਈ ਜਾਂਦੀ ਆ ਤੇ ਵੋਟ ਅਮਨ ਸ਼ਾਂਤੀ ਨਾਲ ਪੈ ਰਹੀ ਆ, ਕੋਈ ਇੱਥੇ ਲੜਾਈ ਝਗੜਾ ਨਹੀਂ। ਤਿੰਨ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇਹ, ਕੋਈ ਲੜਾਈ ਝਗੜਾ ਨਹੀਂ। ਕਾਂਗਰਸ ਹੈ, ਅਕਾਲੀ ਦਲ ਹੈ, ਝਾੜੂ ਹੈ।
ਜੋ ਵੋਟਰ ਘਰੇ ਬੈਠੇ ਆ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ?
ਅਸੀਂ ਉਹਨਾਂ ਸਭ ਨੂੰ ਅਪੀਲ ਕਰਦੇ ਹਾਂ ਵੀ ਇਹ ਕਿਹੜਾ ਟਾਈਮ ਰੋਜ਼ ਆਉਂਦਾ, ਆਪਦੀ ਵੋਟ ਦਾ ਅਧਿਕਾਰ, ਵੋਟ ਦਾ ਮਤ ਜਿਹਨੂੰ ਦਿਲ ਮੰਨਦਾ ਉਹਨੂੰ ਪਾਓ, ਦੇ ਕੇ ਪਾ ਕੇ ਜਾਣੀ ਚਾਹੀਦੀ ਹੈ।
ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ?
ਪੂਰੇ ਅਮਨ ਸ਼ਾਂਤੀ ਨਾਲ, ਕੋਈ ਕਿਸੇ ਨਾਲ ਭਰੱਪਾ ਜਿਵੇਂ ਬਣਿਆ ਸਾਰਾ ਪਿੰਡ ਉਵੇਂ ਭਰੱਪੇ ਵਾਂਗੂ ਬੈਠਾ। ਜਿਹਨੇ ਕਿਸੇ ਨੂੰ ਪਾਉਣੀ ਪਾਈ ਜਾਂਦਾ, ਕੋਈ ਕਿਸੇ ਨੂੰ ਧੱਕੇ ਨਾਲ ਕੁਝ ਨਹੀਂ ਕਹਿੰਦਾ ਗਾ। ਕੋਈ ਪੈਸਾ ਨਹੀਂ ਚੱਲਦਾ, ਕੋਈ ਵੋਟ ਮੁੱਲ ਨਹੀਂ ਚੱਲ ਰਹੀ।
ਸਰ, ਕੀ ਕਹਿਣਾ ਚਾਹੁੰਦੇ ਜੋ ਵੋਟ ਪੋਲਿੰਗ ਹੋ ਰਹੀ ਹੈ ਤੇ ਕਿੰਨੀ ਕੁ ਵੋਟ ਹੋ ਚੁੱਕੀ ਪੋਲਿੰਗ ਤੇ ਕਿੰਨੀ ਕੁ ਰਹਿ ਗਈ ਹੈ ਜੀ, ਤੇ ਵੋਟਰਾਂ ਨੂੰ ਤੁਸੀਂ ਕਿਹੋ ਜਿਹੀ ਅਪੀਲ ਕਰਦੇ ਹੋ?
ਅਸੀਂ ਵੋਟ 525 ਪੋਲ, ਜਿਹੜੀਆਂ ਵੋਟਾਂ ਰਹਿੰਦੀਆਂ ਉਹਨਾਂ ਨੂੰ ਅਪੀਲ ਕਰਦੇ, ਵੋਟਾਂ ਸਭ ਪਾਓ ਜੀ।
ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ?
ਅਮਨ ਸ਼ਾਂਤੀ ਨਾਲ ਪੈ ਰਹੀਆਂ ਜੀ।
ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਈ ਇੱਕੋ ਜਿਹਾ ਪਰਿਵਾਰ ਹੈ ਜੀ ਸਭ, ਇਹ ਨਹੀਂ ਗੱਲ ਕਿਸੇ ਤਰ੍ਹਾਂ ਦਾ ਵਾਧਾ ਘਾਟਾ ਹੈ ਨਹੀਂ।